ਸਰਕਾਰ ਨੇ ਜਦੋਂ ਦੇ 3.75 ਸਾਲ ਹੋ ਗਏ, ਗਰੀਬਾਂ ਦਾ ਕੁਛ ਨਹੀਂ ਸੋਚਿਆ। ਸਾਨੂੰ ਲਾਰੇ ਵਿੱਚ ਆਇਆ, ਕਹਿੰਦੇ ਸਰਕਾਰ ਸਾਨੂੰ ਬਣਾਓ ਤਾਂ ਪਾਸਾ ਪਲਟਾਓ, ਅਸੀਂ ਤੁਹਾਨੂੰ ਪੁਰਾਣੀ ਪੈਨਸ਼ਨ ਵੀ ਲਾਗੂ ਕਰਾਂਗੇ, ਤੁਹਾਡੇ ਬੰਦੇ ਵੀ ਪੱਕੇ ਕਰਾਂਗੇ, ਸਾਰਾ ਕੁਝ ਤੁਹਾਨੂੰ ਦੇਵਾਂਗੇ। ਤੇ ਸਾਨੂੰ ਇਹਨਾਂ ਨੇ 4 ਸਾਲਾਂ 'ਚ ਕੁਛ ਨਹੀਂ, ਨਾ ਸਾਡੇ ਬੰਦੇ ਪੱਕੇ ਕੀਤੇ, ਠੇਕੇ ਤੇ ਚੜਾਈ ਜਾਂਦੇ ਆ। ਅਸੀਂ ਕਹਿੰਦੇ ਠੇਕਾ ਸਿਸਟਮ ਖਤਮ ਕਰੋ, ਇਹਨਾਂ ਨੂੰ ਪੱਕੇ ਕਰੋ ਤੇ ਸਾਡੀਆਂ ਜਿਹੜੇ ਬਕਾਏ ਰਹਿੰਦੇ ਉਹ ਬਕਾਏ ਦਿੱਤੇ ਜਾਣ।
ਕਿੰਨੇ ਸਮੇਂ ਤੋਂ ਕੱਚੇ ਤੌਰ ਤੇ ਕੰਮ ਕਰ ਰਹੇ?
ਕੱਚੇ 14 14 ਸਾਲ ਹੋ ਗਏ, 15 15 ਸਾਲ।
ਜਿਵੇਂ ਕਿ ਦੱਸਿਆ ਜਾ ਰਿਹਾ ਕਿ ਪ੍ਰਾਈਵੇਟ ਕੰਪਨੀ ਨੂੰ ਜਿਹੜਾ
ਹਾਂਜੀ, ਉਹ ਠੇਕੇ ਤੇ ਦਿੰਦੀ ਹੈ ਸਾਰੇ। 20 25 ਬੰਦੇ, 30 40 ਜਿਹੜੇ ਬੰਦੇ ਠੇਕੇ ਤੇ ਦਿੱਤੇ ਹੋਏ, 10-10 ਹਜ਼ਾਰ ਰੁਪਈਆ। ਦੱਸੋ, 10,000 ਨਾਲ ਟੱਬਰ ਪਲਦੇ, ਘਰ ਬਣਦੇ, ਬੱਚੇ ਵਿਆਹਾਂਗੇ, ਉਹਨਾਂ ਨੂੰ ਖਿਲਾਵਾਂਗੇ, ਘਰ ਬੂਹਾ ਬਣਾਵਾਂਗੇ? ਸਾਨੂੰ ਇਹਨਾਂ ਦੇ ਕੁੱਤੇ ਬਿੱਲੇ 10,000 ਰੁਪਈਆ ਦੇ ਦੁੱਧ ਪੀ ਲੈਂਦੇ ਤੇ ਜਿਹੜੇ ਅਸੀਂ ਬੱਚੇ ਪਾਲਦੇ। ਇਹ ਸਰਕਾਰ ਕੌਡੀ ਨਿਕੰਮੀ ਆਈ ਆ, ਮੁੜ ਕੇ ਸਰਕਾਰ ਕਦੀ ਆਊਗੀ ਨਾ। ਸਾਡਾ ਹੱਕ ਇੱਥੇ ਰੱਖੂਗਾ।
ਅੱਜ ਕਿੰਨਾ ਦਿਨ ਹੋ ਗਿਆ?
ਪੰਜਵਾਂ, ਚੌਥਾ ਦਿਨ ਆ, ਚੌਥਾ ਦਿਨ। ਜੇ ਇਹ ਤੋਂ ਵੀ ਜ਼ਿਆਦਾ ਹੋਊਗਾ।
ਹਾਂਜੀ ਭਾਜੀ, ਕੀ ਮੰਗਾਂ ਆ ਔਰ ਜਿਹੜਾ ਧਰਨਾ ਲਾਇਆ ਗਿਆ?
ਸਾਡੀਆਂ ਮੰਗਾਂ ਹੈ ਜੀ, ਸਾਡੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਇਹ 4 ਸਾਲ ਹੋ ਗਏ ਸਰਕਾਰ, 5 ਸਾਲ, 4.5 ਸਾਲ ਹੋ ਗਏ ਸਰਕਾਰ ਆਈ ਨੂੰ। ਇਹ ਕਹਿੰਦੇ ਜੀ ਕੱਚੇ ਮੁਲਾਜ਼ਮ ਜਿਹੜੇ ਆ ਪੱਕੇ ਕਰਾਂਗੇ। ਇਹਨਾਂ ਨੇ ਕੁਝ ਵੀ ਇਦਾਂ ਦਾ ਨਹੀਂ ਕੀਤਾ, ਨਾ ਪੈਨਸ਼ਨਾਂ ਲਾਗੂ ਕੀਤੀਆਂ, ਨਾ ਪੱਕੇ ਕੀਤੇ ਮੁਲਾਜ਼ਮ। ਪ੍ਰਾਈਵੇਟ ਕੰਪਨੀ ਜਿਹੜੀ ਦਿੱਲੀ ਤੋਂ ਆ ਰਹੀ ਹੈ, ਇਹ ਮਤਲਬ ਉਹਨਾਂ ਨੂੰ ਠੇਕੇ ਦੇ ਸਿਸਟਮ ਦੇਣ ਨੂੰ ਬੈਠੇ ਹੀ ਤਿਆਰ ਆ ਇਹ ਸਰਕਾਰ। ਇਦਾਂ ਦਾ ਕੋਈ ਵੀ, ਜਦ ਤੱਕ ਸਾਡੇ ਮੁਲਾਜ਼ਮ ਪੱਕੇ ਨਹੀਂ ਹੋਣਗੇ, ਉਦੋਂ ਤੱਕ ਇਹ ਧਰਨਾ ਚੱਲੂਗਾ ਜੀ। ਹਾਂਜੀ, ਤੀਸਰਾ ਦਿਨ ਹੈ ਜੀ, ਤੀਸਰਾ ਦਿਨ।
ਹਾਂਜੀ ਭਾਈ, ਜਿਹੜਾ ਇੱਕ ਠੇਕੇ ਦਾ ਸਿਸਟਮ ਲੈ ਕੇ ਵਿਰੋਧ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਉਹ ਬਹੁਤ ਮਾੜਾ ਕੰਮ ਹੈ ਠੇਕੇ ਵਾਲਾ। ਉਹ ਸਾਰੀਆਂ ਸਰਕਾਰਾਂ, ਸਾਡੇ ਸਾਰੇ ਪੰਜਾਬ ਦੇ ਵਿੱਚ ਧਰਨਾ ਲੱਗਾ ਇਸ ਠੇਕੇ ਕਰਕੇ, ਜਿਹੜਾ ਸਾਰੇ ਸਿਸਟਮ ਠੇਕੇ ਜਾਣ ਇਸ ਕਰਕੇ ਆਪਾਂ ਇਸ ਤੋਂ ਜ਼ਿਆਦਾ ਸੰਘਰਸ਼ ਕਰਨਾ ਤੇ ਕੂੜਾ ਵੀ ਸਿੱਟਾਂਗੇ, ਕੁੱਤੇ ਮਾਰ ਮਾਰ ਕੇ ਸਿੱਟਾਂਗੇ। ਇਹ ਇਦਾਂ ਹੀ ਸਰਕਾਰ ਆ ਗਈ। ਚੋਣ ਨਿਸ਼ਾਨ ਸਾਡਾ ਝਾੜੂ ਰੱਖਿਆ ਵਾ। ਇਹ ਕਹਾ ਚਲੋ ਬਦਲਾਅ ਕੀਤਾ ਵਾ, ਪਰ ਬਦਲਾਅ ਸਾਨੂੰ ਇਹਨਾਂ ਨੇ ਝਾੜੂ ਥੱਲੇ ਨੱਪ ਦਿੱਤਾ ਵਾ। ਸਾਡੀਆਂ ਸਰਕਾਰਾਂ ਸਾਰੇ ਠੇਕੇ ਤੇ ਚਾੜੀ ਜਾਂਦੇ ਬੰਦੇ। ਸਾਨੂੰ 15 15 ਸਾਲ ਹੋ ਗਏ 10-10 ਹਜ਼ਾਰ ਲੈਂਦਿਆਂ ਨੂੰ, ਤੇ ਇਹਨਾਂ ਨੂੰ ਕਹਿੰਦੇ ਆ ਵੀ ਨਹੀਂ ਜੀ, ਕਹਿੰਦੇ ਕੋਈ ਕੱਖ ਨਹੀਂ, ਇਦਾਂ ਹੀ ਹੋਣਾ ਸਾਰਾ, ਠੇਕੇ ਦੇਣ ਦਾ ਸਿਸਟਮ ਸਾਰਾ ਹੀ।
ਕੀ ਲੱਗਦਾ ਕਿ ਜਿੰਨੀ ਤਨਖਾਹ ਹੈਗੀ ਹੈ, ਉਹ 'ਚ ਗੁਜ਼ਾਰਾ ਹੁੰਦਾ ਜਾਂ ਕਿਸ ਤਰ੍ਹਾਂ?
ਸਰ, ਤੁਹਾਨੂੰ ਪਤਾ ਗੁਜ਼ਾਰਾ ਹੋ ਸਕਦਾ 10,000 ਨਾਲ? 10,000 ਨਾਲ ਤਾਂ ਤੁਹਾਨੂੰ ਪਤਾ ਇਹਨਾਂ ਦੇ ਐਮਐਲਏ ਦੇ ਕੁੱਤੇ ਦੁੱਧ ਪੀ ਜਾਂਦੇ ਆ। ਇਹਨਾਂ ਨਾਲ ਕੁੱਤੇ ਦੁੱਧ ਪੀ ਜਾਂਦੇ। 10,000 ਅਸੀਂ ਬੱਚੇ ਪੜਾਵਾਂਗੇ ਜਦੋਂ ਆਪ ਉਹਨਾਂ ਦਾ ਢਿੱਡ ਭਰਾਂਗੇ।